ਹਾਂਜੀ ਪ੍ਰਧਾਨ ਜੀ, ਅਸੀਂ ਤੁਹਾਡਾ ਨਾਭਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ।
ਤੇ ਅੱਜ ਤੁਸੀਂ ਜੇ ਨਾਭਾ ਆਏ ਹੋ ਸਰ, ਕੀ ਤੁਹਾਡੇ ਵਿਚਾਰ ਨੇ ਸਾਡੇ ਨਾਲ ਪਲੀਜ਼ ਸਾਂਝੇ ਕਰੋ।
ਜਿਹੜਾ ਅੱਜ ਨਾਭਾ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ IT cell ਦੇ ਪ੍ਰਧਾਨ ਸੂਬਾ ਦਾ ਜਿਹੜੇ ਹੈਗੇ ਹਿਤੇਸ਼ ਰਿੰਕੂ ਜੀ ਔਰ ਨੰਦ ਲਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾਵਾਂ, ਕਾਰਜਕਰਤਾਵਾਂ ਦੀ ਬੈਠਕ ਹੋਈ ਹੈ ਔਰ ਅਸੀਂ ਫੈਸਲਾ ਕੀਤਾ ਵੀ ਸੰਗਠਨ ਨੂੰ ਜਿਹੜਾ ਹੈ ਨਾਭਾ ਦੇ ਵਿੱਚ ਹੋਰ ਮਜ਼ਬੂਤ ਕੀਤਾ ਜਾਵੇ, ਵੱਖ-ਵੱਖ ਵਾਰਡਾਂ ਦੇ ਵਿੱਚ ਜਥੇਬੰਦੀ ਨੂੰ ਮਜ਼ਬੂਤ ਬਣਾਇਆ ਜਾਵੇ, ਕਿਉਂਕਿ ਪਾਰਟੀ ਦਾ ਇਹ ਇਰਾਦਾ ਹੈ ਕਿ ਆਉਣ ਵਾਲੇ ਨਗਰ ਕੌਂਸਲ ਦੀਆਂ ਜੇ ਚੋਣਾਂ ਹੋਣਗੀਆਂ ਤਾਂ ਉਸ ਸਮੇਂ ਸ਼ਿਵ ਸੈਨਾ ਹਿੰਦੁਸਤਾਨ ਆਪਣੇ ਉਮੀਦਵਾਰ ਖੜ੍ਹੇ ਕਰੇਗੀ ਔਰ ਨਾਭਾ ਦੀ ਜਨਤਾ ਨੂੰ ਜੋ ਵੀ ਔਕੜਾਂ ਆ ਰਹੀਆਂ, ਜੋ ਸਮੱਸਿਆਵਾਂ ਆ ਰਹੀਆਂ, ਉਹਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਸਮੱਸਿਆਵਾਂ ਨੂੰ ਚੁੱਕਣ ਦਾ ਕੰਮ ਕਰੇਗੀ।
ਸਰ, ਜਿਹੜਾ ਆਹ ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਬਾਰੇ ਤੁਸੀਂ ਹੁਣੇ ਦੱਸਿਆ, ਇਹਦੇ ਸੁਧਾਰ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਗਵਰਨਰ ਸਾਹਿਬ ਤੋਂ ਵੀ ਟਾਈਮ ਮੰਗਿਆ, ਮੁੱਖ ਮੰਤਰੀ ਨੂੰ ਵੀ ਮਿਲਾਂਗੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਅੰਦਰ ਇੱਕ ਨੇ ਤਲਵਾਰਾਂ ਨਾਲ ਹਮਲਾ ਕੀਤਾ, ਨੌਜਵਾਨ ਨੇ, ਨਿਹੰਗ ਨੇ ਉਹਨੂੰ ਵੱਢ ਦਿੱਤਾ, ਇਸ ਤਰ੍ਹਾਂ SGPC ਦੇ ਮੁਲਾਜ਼ਮਾਂ 'ਤੇ ਹਮਲਾ ਹੋ ਗਿਆ। ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪੰਜਾਬ ਸਰਕਾਰ ਨੂੰ ਇਹਦਾ ਸਖਤੀ ਨਾਲ ਨੋਟਿਸ ਲੈਣਾ ਚਾਹੀਦਾ ਹੈ। ਔਰ ਇਹਦੇ ਨਾਲ ਨਾਲ ਮੈਂ ਨਿਹੰਗ ਜਥੇਬੰਦੀਆਂ ਦੇ ਮੁਖੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਨਿਹੰਗ ਬਾਣਾ ਗੁਰੂ ਸਾਹਿਬਾਨ ਨੇ ਬਖਸ਼ਿਆ ਸੀਗਾ, ਉਹਦੇ ਉੱਤੇ ਜਿਹੜੇ ਲੋਕ ਦਾਗ ਲਗਾ ਰਹੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਆਮ ਜਨਤਾ ਦੀ ਜਿਹੜੀ ਸ਼ਰਧਾ ਹੈ ਨਿਹੰਗ ਬਾਣੇ ਦੇ ਉੱਤੇ, ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਾ ਖੜ੍ਹਾ ਹੋ ਸਕੇ।
ਸਰ, ਖਾਲਿਸਤਾਨੀ ਕਹਿਣ ਤੋਂ ਤੁਹਾਡਾ ਕੀ ਮਤਲਬ?
ਖਾਲਿਸਤਾਨੀ ਮਤਲਬ ਇਹ ਹੈ ਕਿ ਜਿਹੜੇ ਕਿ pakistan ਦੇ ਇਸ਼ਾਰੇ ਦੇ ਉੱਤੇ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨਾ ਚਾਹੁੰਦੇ ਆ। ਸਾਡਾ ਜਿਹੜਾ ਨੌਜਵਾਨ ਵੱਡਾ ਵਰਗ ਹੈ, ਆਈਲੈਟਸ ਕਰਕੇ ਬਾਹਰ ਜਾ ਰਿਹਾ ਔਰ ਪੰਜਾਬ ਦੀ ਧਰਤੀ ਦੇ ਉੱਤੇ ਆਪਾਂ ਇਨਵੈਸਟਮੈਂਟ ਸੰਮੇਲਨ ਕਰ ਰਹੇ ਹਾਂ। ਮੁੱਖ ਮੰਤਰੀ ਕਹਿ ਰਹੇ ਆ ਕਿ ਬੰਗਲੌਰ ਤੋਂ ਕੰਪਨੀ ਆ ਰਹੀ ਹੈ, ਦੂਜੀ ਆ ਰਹੀ ਹੈ, ਪਰ ਜੇ ਲਗਾਤਾਰ ਇਸ ਤਰ੍ਹਾਂ ਹਮਲੇ ਹੋਣਗੇ, ਲਗਾਤਾਰ ਇਸ ਤਰ੍ਹਾਂ ਕਿਰਪਾਨ ਦੀ ਦੁਰਵਰਤੋਂ ਹੋਏਗੀ, ਲਗਾਤਾਰ ਜੇ ਸਰੇਆਮ ਆਮ ਨਾਗਰਿਕਾਂ ਦੀ ਹੱਤਿਆ ਕਰ ਦਿੱਤੀ ਜਾਏਗੀ, 150-150, 200-200 ਰਾਊਂਡ ਗੋਲੀਆਂ ਚੱਲਣਗੀਆਂ, ਤਾਂ ਫਿਰ ਇੱਥੇ 5000 ਕਰੋੜ, 2000 ਕਰੋੜ, 100 ਕਰੋੜ ਰੁਪਏ ਦੀ ਇਨਵੈਸਟਮੈਂਟ ਕੌਣ ਕਰੇਗਾ? ਔਰ ਜੇ ਇੱਥੇ ਇਨਵੈਸਟਮੈਂਟ ਨਹੀਂ ਹੋਏਗੀ, ਕਾਰਖਾਨਾ ਨਹੀਂ ਆਏਗਾ, ਤਾਂ ਤੁਸੀਂ ਹਿੰਦੂ ਸਿੱਖ ਦਾ ਵਿਵਾਦ ਛੱਡ ਦਿਓ, ਪੰਜਾਬੀ ਨੌਜਵਾਨਾਂ ਦਾ ਫਿਊਚਰ ਕੀ ਹੈ, ਭਵਿੱਖ ਕੀ ਹੈ? ਆਪਾਂ ਹਿੰਦੂ ਸਿੱਖ ਵਿਵਾਦ ਦੀ ਗੱਲ ਨਹੀਂ ਕਰਦੇ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬੀ ਲੋਕਾਂ ਦੇ ਫਿਊਚਰ ਦੀ ਗੱਲ ਕਰਦੇ ਹਾਂ ਵੀ ਸਾਡੇ ਕੋਲ ਇੰਡਸਟਰੀ ਨਹੀਂ ਆਏਗੀ, ਕਾਰਖਾਨਾ ਨਹੀਂ ਆਏਗਾ, ਤੇ ਫਿਰ ਪੰਜਾਬ ਦੇ ਨੌਜਵਾਨ ਕਰਨਗੇ ਕੀ?
ਸਰ, ਹਿੰਦੂ ਸਿੱਖ ਵਿਵਾਦ ਪੰਜਾਬ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦਾ, ਇਹ ਸਿਰਫ ਲੀਡਰਾਂ ਨੂੰ ਕਿਉਂ ਨਜ਼ਰ ਆਉਂਦਾ?
ਨਹੀਂ, ਜੇ ਆਪਾਂ ਬਹੁਤ ਹੀ ਸਿਆਣੀ ਗੱਲ ਕਰੀਏ, ਉਹ ਅਲੱਗ ਗੱਲ ਹੈ ਕਿ ਇੱਥੇ ਹਿੰਦੂ ਸਿੱਖ ਵਿਵਾਦ ਨਹੀਂ ਨਜ਼ਰ ਆ ਰਿਹਾ, ਸਾਰਵਜਨਿਕ ਵਿਵਾਦ ਨਹੀਂ ਨਜ਼ਰ ਆ ਰਿਹਾ, ਲੇਕਿਨ ਕੁਝ ਲੋਕ ਐਸੀਆਂ ਹਰਕਤਾਂ ਕਰ ਰਹੇ ਨੇ ਕਿ ਇਸ ਤਰ੍ਹਾਂ ਦਾ ਵਿਵਾਦ ਪੈਦਾ ਹੋ ਜਾਏ, ਇਸ ਤਰ੍ਹਾਂ ਦੇ ਵਿਵਾਦ ਦੀ ਸ਼ਕਲ ਨਜ਼ਰ ਆਏ। ਔਰ ਇਹ ਵਿਵਾਦ ਦੀ ਸ਼ਕਲ ਕੇਵਲ ਉਹ ਪੰਜਾਬ 'ਚ ਨਹੀਂ ਰੱਖਣਾ ਚਾਹੁੰਦੇ, ਉਹ ਚਾਹੁੰਦੇ ਕਿ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਦੂਸਰੀ ਸਟੇਟਾਂ ਦੇ ਵਿੱਚ ਵੀ ਆਏ ਤਾਂ ਕਿ ਪੂਰੀ ਤਰ੍ਹਾਂ ਉਹਨਾਂ ਦੀ ਸੋਚ ਫਲ ਸਕੇ।
ਇਹ ਸਾਰੀ ਚੀਜ਼ਾਂ ਦੇ ਲਈ ਪੰਜਾਬ ਦੇ ਲੋਕਾਂ ਨੂੰ ਇਕਮੁੱਠ ਹੋਣਾ ਪਏਗਾ। ਤੁਸੀਂ ਦੱਸੋ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਅਗਰ SGPC ਦੇ ਮੈਂਬਰਾਂ ਨੂੰ ਵੀ ਵੱਢ ਦਿੱਤਾ ਜਾ ਰਿਹਾ ਹੈਗਾ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕਤਲ ਕਰ ਦਿੱਤਾ ਜਾ ਰਿਹਾ ਹੈ। ਕਿਸੇ ਵਿਅਕਤੀ ਨੇ ਅਗਰ ਫਰਿੱਜ ਠੀਕ ਕਰਨ ਤੋਂ ਮਨਾ ਕਰ ਦਿੱਤਾ, ਆਪਾਂ ਨਿਹੰਗ ਬਾਣੇ ਦੇ ਵਿੱਚ ਉਹਨੂੰ ਤਲਵਾਰ ਮਾਰ ਕੇ ਟੋਟੇ ਟੋਟੇ ਕਰ ਰਹੇ ਹੈ। ਕੋਈ ਬੰਦਾ ਆਪਣੇ ਕੁਝ ਕਰ ਰਿਹਾ, ਆਪਾਂ ਕਹਿ ਰਹੇ ਨਹੀਂ, ਇਹ ਨਹੀਂ ਕਰਨਾ, ਨਹੀਂ ਤਾਂ ਤੈਨੂੰ ਅਸੀਂ ਕੱਟ ਵੱਢ ਦਾਂਗੇ। ਇਹ ਪੰਜਾਬ ਤਾਲਿਬਾਨ ਦੇ ਰਸਤੇ ਤੇ ਜਾਏਗਾ ਕਿ ਕਾਨੂੰਨ ਦੇ ਰਸਤੇ ਤੇ ਜਾਏਗਾ? ਜਦੋਂ ਆਪਾਂ ਉਹ ਬੰਦਾ ਨਿਹੰਗ ਬਾਣੇ ਵਾਲਾ ਵੱਢ ਦਿੰਦਾ ਹੈ, ਫਿਰ ਕਹਿੰਦੇ ਕਿ ਪੁਲਿਸ ਅਸੀਂ ਗ੍ਰਿਫਤਾਰ ਕਰ ਲਿਆ। ਪੁਲਿਸ ਦਾ ਕੰਮ ਹੈ ਕ੍ਰਾਈਮ ਹੋਣ ਤੋਂ ਪਹਿਲਾਂ ਇੱਕ ਪ੍ਰਭਾਵ ਪੈਦਾ ਕਰਨਾ। ਜਦੋਂ ਕ੍ਰਾਈਮ ਹੋ ਹੀ ਗਿਆ, ਕਤਲ ਹੋ ਗਿਆ, ਚੋਰੀ ਹੋ ਗਈ, ਡਕੈਤੀ ਹੋ ਗਈ, ਬਲਾਤਕਾਰ ਹੋ ਗਿਆ, ਫਿਰ ਕ੍ਰਾਈਮ ਕਰਨ ਵਾਲਾ ਤਾਂ ਪਕੜਿਆ ਹੀ ਜਾਏਗਾ 2 ਦਿਨ ਬਾਅਦ ਜਾਂ 2 ਦਿਨ ਪਹਿਲਾਂ। ਇਹ ਪੁਲਿਸ ਦੀ ਪ੍ਰਾਪਤੀ ਨਹੀਂ ਹੈ। ਪੁਲਿਸ ਦੀ ਪ੍ਰਾਪਤੀ ਹੈ ਕਿ ਕ੍ਰਾਈਮ ਰੇਟ ਨੀਚੇ ਆਏ, ਪੁਲਿਸ ਦੀ ਵਰਦੀ ਦਾ ਡਰ ਹੋਵੇ। ਉਹ ਵਰਦੀ ਦਾ ਡਰ ਅੱਜ ਕਿਤੇ ਨਾ ਕਿਤੇ ਖਤਮ ਹੋ ਗਿਆ ਹੈ ਔਰ ਕੇਵਲ ਏਸੀ ਦੇ ਕਮਰਿਆਂ 'ਚ ਪਲਾਨ ਬਣ ਰਿਹਾ ਹੈ ਕਿ ਪੁਲਿਸ ਸਾਮੂਹਿਕ ਚੈਕਿੰਗ ਕਰੇਗੀ। ਵੀ ਉਹ ਸਾਮੂਹਿਕ ਚੈਕਿੰਗ ਨਾਲ ਕੀ ਹੈ? ਰੋਜ਼ ਚੈਕਿੰਗ ਹੋਵੇ, ਰੋਜ਼ ਕਾਰਵਾਈ ਹੋਵੇ। ਜਿਹੜੇ ਲੋਕਾਂ ਦੇ ਇਸ ਤਰ੍ਹਾਂ ਦੇ ਮਸਲੇ ਕਾਨੂੰਨ ਵਿਵਸਥਾ ਦੇ ਜਾਂ ਗੁੰਡੇ ਜਿਹੜੇ ਲੋਕ ਹੈ ਜਾਂ ਜਿਹੜੇ ਲੋਕ ਧਾਰਮਿਕ ਬਾਣੇ ਦਾ ਦੁਰਉਪਯੋਗ ਕਰ ਰਹੇ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ।
ਸਰ, ਇਹ ਜਿਹੜਾ ਤੁਸੀਂ ਮਸਲਾ ਕਹਿ ਰਹੇ ਹੋ, ਨਿਹੰਗਾਂ ਨੇ ਜਾਂ ਹਮਲਾ ਕਰ ਰਹੇ, ਜਦੋਂ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਹੁੰਦੀ ਹੈ ਤਾਂ ਕਈ ਜਥੇਬੰਦੀਆਂ ਉੱਠ ਕੇ ਕਹਿੰਦੇ ਬੇਅਦਬੀ ਤਾਂ ਪਾਗਲ ਸੀਗਾ ਤੇ ਇਹ ਜੀ ਮਤਲਬ ਦਿਮਾਗ ਤੋਂ ਪਾਗਲ ਹੋਣ ਕਰਕੇ ਇਹਨੇ ਹਰਕਤ ਕਰਤੀ। ਅੱਛਾ, ਜਦੋਂ ਉਸ ਦੇ ਬਾਰੇ ਕੋਈ ਬੰਦਾ ਰਿਐਕਟ ਕਰਦਾ ਤਾਂ ਫਿਰ ਉਹਨੂੰ ਖਾਲਿਸਤਾਨੀ ਕਿਉਂ ਜਾਂ ਨਿਹੰਗ
ਨਹੀਂ, ਮੈਂ ਇਹ ਨਹੀਂ ਕਹਿਣਾ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਵੇ, ਮੰਦਿਰ ਦੀ ਹੋਵੇ ਜਾਂ ਕਿਸੇ ਧਾਰਮਿਕ ਸਥਾਨ ਦੀ ਹੋਵੇ, ਉਹਦੇ ਇਹ ਕਲੂ ਬਿਲਕੁਲ ਨਹੀਂ ਦੇਣਾ ਚਾਹੀਦਾ ਕਿ ਇਹ ਮੈਂਟਲੀ ਅਪਸੈਟ ਹੈ। ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਔਰ ਸਖਤ ਕਾਰਵਾਈ ਹੋਵੇ ਤਾਂ ਕਿ ਉਹ ਦੂਸਰਾ ਕੋਈ ਵਿਅਕਤੀ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਤੋਂ ਸੰਕੋਚ ਕਰੇ, ਹਿਚਕ ਕਰੇ, ਉਹਨੂੰ ਡਰ ਪੈਦਾ ਹੋਵੇ। ਮੈਂ ਹੁਣ ਬੇਨਤੀ ਇਹੀ ਕੀਤੀ ਹੈ ਕਿ ਵਰਦੀ ਦਾ ਖੌਫ ਹੋਣਾ ਚਾਹੀਦਾ, ਕਾਨੂੰਨ ਦਾ ਡਰ ਹੋਣਾ ਚਾਹੀਦਾ। ਆਪਾਂ ਜਦੋਂ ਇਹ ਕਲੂ ਦੇ ਦਿੰਦੇ ਹਾਂ ਕਿ ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਜਾਂ ਕਿਸੇ ਵੀ ਧਾਰਮਿਕ ਸਥਾਨ 'ਚ ਬੇਅਦਬੀ ਕਰਨ ਵਾਲਾ ਮੈਂਟਲੀ ਅਪਸੈਟ ਸੀਗਾ, ਤਾਂ ਉਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਗੁੱਸੇ ਦਾ ਕਾਰਨ ਬਣਦਾ ਹੈ ਔਰ ਉਹ ਕਾਨੂੰਨ ਵਿਵਸਥਾ ਤੋਂ ਵਿਸ਼ਵਾਸ ਉੱਠਦਾ ਹੈ। ਤਾਂ ਮੇਰੀ ਤੇ ਮੰਗ ਹੈ, ਚਾਹੇ ਉਹ ਕੋਈ ਵੀ ਧਾਰਮਿਕ ਸਥਾਨ ਦੀ ਬੇਅਦਬੀ ਕਰਨ ਵਾਲਾ ਹੋਵੇ, ਕਾਨੂੰਨ 'ਚ ਜੋ ਵੀ ਨਿਯਮ ਹੈ ਉਹਦੇ ਮੁਤਾਬਕ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸੀ ਕਾਰਵਾਈ ਹੋਣੀ ਚਾਹੀਦੀ ਹੈ, ਐਗਜ਼ਾਮਪਲਰੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਦਿਮਾਗੀ ਮੈਂਟਲ ਆਦਮੀ ਉਹ ਧਾਰਮਿਕ ਸਥਾਨਾਂ 'ਚ ਜਾ ਕੇ ਬੇਅਦਬੀ ਦੀ ਜੁਰਤ ਨਾ ਕਰੇ। ਉਹ ਚਾਹੇ ਗੁਰਦੁਆਰਾ ਸਾਹਿਬ ਹੋਵੇ, ਚਾਹੇ ਮੰਦਿਰ ਦੀ ਹੋਣ, ਚਾਹੇ ਕੋਈ ਵੀ ਧਾਰਮਿਕ ਸਥਾਨ ਹੋਵੇ, ਇਸ ਤਰ੍ਹਾਂ ਦੀ ਬੇਅਦਬੀ ਦੇ ਖਿਲਾਫ ਸ਼ਿਵ ਸੈਨਾ ਹਿੰਦੁਸਤਾਨ ਦਾ ਸਖਤ ਸਟੈਂਡ ਹੈ।
ਸਰ, ਹੁਣ ਪੰਜਾਬ ਦੇ ਹਾਲਤ ਸੁਧਾਰਨ ਵਾਸਤੇ ਤੁਸੀਂ ਅੱਗੇ ਕੀ ਪਲਾਨ ਬਣਾ ਰਹੇ ਹੋ?
ਦੇਖੋ, ਹਾਲਾਤ ਸਰਕਾਰ ਨੇ ਸੁਧਾਰਨੇ।
ਜਿਨ੍ਹਾਂ ਨੂੰ ਲੋਕਾਂ ਨੇ ਜਨਮਤ ਦਿੱਤਾ, ਜਿਨ੍ਹਾਂ ਨੂੰ ਲੋਕਾਂ ਨੇ ਪੁਲਿਸ ਦੀ ਬਾਗਡੋਰ ਦਿੱਤੀ ਹੈ, ਹਾਲਾਤ ਤਾਂ ਉਹ ਸੁਧਾਰਨਗੇ। ਅਸੀਂ ਤਾਂ ਜਨਤਾ ਦੀਆਂ ਭਾਵਨਾਵਾਂ ਦਾ ਪ੍ਰਤੀਨਿਧਿਤਵ ਕਰ ਸਕਦੇ ਹਾਂ। ਜਨਤਾ ਦੇ ਦਿਮਾਗ ਦੇ ਵਿੱਚ ਸਮੇਂ ਚੱਲ ਰਿਹਾ ਹੈ ਕਿ ਜਿਨ੍ਹਾਂ ਨੂੰ ਕਾਨੂੰਨ ਸੁਧਾਰਨਾ ਚਾਹੀਦਾ, ਉਹ ਮੂਕ ਦਰਸ਼ਕ ਬਣੇ ਹੋਏ ਆ। ਕਾਨੂੰਨ ਕਿਵੇਂ ਸੁਧਰੇਗਾ ਜੇ ਪੁਲਿਸ ਦਾ ਇੱਕ ਗਾਰਡ ਜਿਹਦੀ ਸਿਕਿਉਰਿਟੀ ਕਰਨੀ ਹੈ, ਉਹ ਨਿਸ਼ਫਲ ਹੋ ਜਾਂਦਾ ਹੈ? 18-18 ਗਨਮੈਨ ਸੁਧੀਰ ਸੂਰੀ ਦੀ ਹੱਤਿਆ ਦੇ ਸਾਹਮਣੇ ਉਪਸਥਿਤ ਰਹਿੰਦੇ ਹੈ ਔਰ ਉਹਨਾਂ 'ਚ 18 ਦੇ 18 ਗਨਮੈਨ ਇੱਕ ਫਾਇਰ ਨਹੀਂ ਕਰ ਸਕਦੇ। ਸਿਵਲੀਅਨ ਬੰਦਾ ਫਾਇਰ ਕਰਦਾ ਹੈ, ਸਿਵਲੀਅਨ ਬੰਦੇ ਜਾ ਕੇ ਪਕੜਦੇ ਹੈ। ਤੇ ਅਜਿਹੀ ਪੁਲਿਸ ਜਿਹੜੀ ਹੈ, ਜਿਹੜੀ ਕਿ ਆਪਣੇ ਕਰਤੱਵ ਤੋਂ ਚੂਕ ਰਹੀ ਹੈ, ਉਹਦੀ ਓਵਰਹਾਲਿੰਗ ਹੋਣੀ ਚਾਹੀਦੀ ਹੈ, ਉਹਦੀ ਲੀਡਰਸ਼ਿਪ ਦੇ ਉੱਤੇ ਓਵਰਹਾਲਿੰਗ ਹੋਣੀ ਚਾਹੀਦੀ ਹੈ ਔਰ ਸਖਤੀ ਤੋਂ ਸਰਕਾਰ ਨੂੰ ਕੰਮ ਲੈਣਾ ਚਾਹੀਦਾ ਹੈ। ਸਰਕਾਰ ਨੂੰ ਲੀਪਾ ਪੋਤੀ ਨਹੀਂ ਕਰਨੀ ਚਾਹੀਦੀ।
ਸਰ, ਲੋਕਾਂ ਦਾ ਮੰਨਣਾ ਕਿ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ ਪੰਜਾਬ ਸਰਕਾਰ, ਕੀ ਤੁਸੀਂ ਇਹਨੂੰ ਮੰਨਦੇ ਹੋ?
ਦੇਖੋ, ਸਰਕਾਰ ਨੇ ਕੁਝ ਕੰਮ ਜ਼ਰੂਰ ਕੀਤੇ ਆ, ਜਿਵੇਂ ਸਿਹਤ ਸੁਵਿਧਾਵਾਂ ਦੇ ਵਿੱਚ ਕੁਝ ਕੰਮ ਹੋਇਆ, ਪਰ ਜਿੰਨੇ ਵੱਡੇ ਪੱਧਰ ਦੇ ਉੱਤੇ ਕੰਮ ਹੋਣਾ ਚਾਹੀਦਾ ਹੈ, ਜਿੰਨੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ ਨੂੰ ਲਗਾਮ ਲੱਗਣੀ ਚਾਹੀਦੀ ਹੈ, ਉਹ ਕਿਤੇ ਕਿਤੇ ਸਰਕਾਰ ਚੂਕ ਗਈ ਹੈ। ਜਦ ਤੱਕ ਸਰਕਾਰ ਜਨਤਾ 'ਚ ਨਹੀਂ ਵਿਚਰੇਗੀ, ਜਨਤਾ ਦੇ ਜਿਹੜੇ ਐਮਐਲਏ ਹੈ ਜਨਤਾ 'ਚ ਵਿਚਰਨਗੇ ਨਹੀਂ, ਉਦੋਂ ਤੱਕ ਨਹੀਂ ਲੱਗੇਗਾ। ਅਸੀਂ ਸਮਝ ਨਹੀਂ ਸਕੇ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਸੀਐਮ ਵਿੰਡੋ ਖੋਲ੍ਹਣ ਦਾ ਮਤਲਬ ਕੀ ਹੈ। ਜਨਤਾ ਦੇ ਜਿਹੜੇ ਐਮਐਲਏ ਹੈ ਜਨਤਾ 'ਚ ਵਿਚਰਨਗੇ ਨਹੀਂ, ਉਦੋਂ ਤੱਕ ਨਹੀਂ ਲੱਗੇਗਾ। ਅਸੀਂ ਸਮਝ ਨਹੀਂ ਸਕੇ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਸੀਐਮ ਵਿੰਡੋ ਖੋਲ੍ਹਣ ਦਾ ਮਤਲਬ ਕੀ ਹੈ। ਕਿਉਂ ਨਹੀਂ ਸੀਐਮ ਸਾਹਿਬ ਨੇ ਡਿਪਟੀ ਕਮਿਸ਼ਨਰ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ ਜਾਂ ਅਧਿਕਾਰੀ ਹੈ, ਉਹਨਾਂ ਦੀ ਨਕੇਲ ਕਸੀ ਵੀ ਜਨਤਾ ਦੀ ਕੋਈ ਵੀ ਸਮੱਸਿਆ ਅਗਰ ਤੁਹਾਡੇ ਤੋਂ ਬਾਅਦ ਸੀਐਮ ਆਫਿਸ ਆਏਗੀ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਏਗੀ, ਵੀ ਜਨਤਾ ਤੁਹਾਡੇ ਦਫ਼ਤਰ 'ਚ ਆ ਕੇ ਨਿਰਾਸ਼ ਕਿਉਂ ਹੋ ਗਈ, ਉਹਨੂੰ ਸੀਐਮ ਤੱਕ ਆਉਣਾ ਪਿਆ? ਇਹਦਾ ਮਤਲਬ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਫੇਲ ਹੈ ਤੇ ਇਸ ਕਰਕੇ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਡਿਪਟੀ ਕਮਿਸ਼ਨਰ, ਐਸਡੀਐਮ ਸਾਰੇ ਪ੍ਰਭਾਵਸ਼ਾਲੀ ਹੋਣੇ ਚਾਹੀਦੇ ਹੈ। ਨਸ਼ੇ ਦਾ ਕਾਰੋਬਾਰ ਜਿਹੜਾ ਹੈ ਉਹ ਤਦ ਹੀ ਬੰਦ ਹੋਏਗਾ ਜੇ ਸਰਕਾਰ ਸਖਤੀ ਤੋਂ ਕੰਮ ਲਏਗੀ। ਦਾ ਜਿਨ੍ਹਾਂ ਨੇ ਆ ਕੇ ਸਾਡੇ ਵਿਚਾਰ ਨੂੰ ਆਪਣੀ ਕਲਮ ਦੀ ਆਵਾਜ਼ ਦਿੱਤੀ।
प्रॉपर्टी बेचने और खरीदने के लिए संपर्क करें फेयर डील प्रॉपर्टीज।